ਕਿਸਾਨ ਤੁਹਾਨੂੰ ਕੀ ਲੱਗਦਾ ਹੁਣ ਦੋਵਾਂ ਸਰਕਾਰਾਂ ਤੋਂ ਅੱਕੇ ਬੈਠੇ ਆ? ਕਈ ਕੇਂਦਰ ਵਾਲੇ ਪਾਸੇ ਔਖੇ ਆ, ਕੋਈ ਪੰਜਾਬ ਸਰਕਾਰ ਤੋਂ। ਕੀ ਦੋਵੇਂ ਸਰਕਾਰਾਂ ਨਹੀਂ ਸੁਣ ਰਹੀਆਂ ਕਿਸਾਨਾਂ ਦੀ ਗੱਲ?
ਆਪਾਂ ਨੂੰ ਜਿਹੜੇ ਕਿਸਾਨੀ ਦੇ ਮੁੱਦੇ ਹੈ, ਉਹਨਾਂ ਨੂੰ ਹੱਲ ਕਰਨ ਵਾਸਤੇ ਕੋਈ ਜਾਦੂ ਦੀ ਕੋਈ ਛੜੀ ਨਹੀਂ ਹੈ। ਲੌਂਗ ਟਰਮ ਆ ਜਿਹੜਾ ਅੱਜ ਆਪਾਂ ਪੰਜਾਬ ਜਿਸ ਮੁਕਾਮ ਤੇ ਪਹੁੰਚਿਆ ਹੈ, ਕੋਈ ਰਾਤੋਂ ਰਾਤ ਆਪਾਂ ਨਹੀਂ ਇੱਥੇ ਪਹੁੰਚ ਗਏ। ਮਤਲਬ ਅਰਸਾ ਤੁਸੀਂ ਮਤਲਬ 1980 ਦੇ ਵਿੱਚ, 80s ਦੇ ਵਿੱਚ ਆ ਮੁੱਦਾ ਸ਼ੁਰੂ ਹੋਇਆ ਸੀ ਵੀ ਪਾਣੀ ਖਤਮ ਹੋ ਰਿਹਾ, ਪਾਣੀ ਖਤਮ ਹੋਣ ਨੂੰ ਹੈ, ਆਪਾਂ ਆਲਟਰਨੇਟਿਵਸ ਲੱਭੀਏ।
ਜਿਹੜਾ ਬੁੱਢੇ ਨਾਲੇ ਵਾਲਾ ਮਸਲਾ ਹੋਇਆ, aam aadmi party ਦੇ MLA ਤੁਹਾਡੇ ਨਾਲ ਹੀ ਉੱਥੇ ਟੱਕਰਦੇ ਹੋਣੇ ਆ ਵਿਧਾਨ ਸਭਾ 'ਚ, ਮਿਲੇ ਕਿ ਨਹੀਂ ਮਿਲੇ? ਕਿਉਂਕਿ ਤੁਸੀਂ ਰੀਟਵੀਟ ਕੀਤਾ ਕਿ ਬੁੱਢੇ ਨਾਲੇ ਤੇ ਜਿਹੜਾ ਨੀਂਹ ਪੱਥਰ ਤੋੜੇ ਜਾ ਰਹੇ ਆ, ਆਪ ਹੀ ਸਰਕਾਰ ਨੀਂਹ ਪੱਥਰ ਰੱਖਦੀ, ਆਪ ਹੀ ਤੋੜ ਦਿੰਦੀ।
ਨਹੀਂ, ਅਲੀ ਸਾਹਿਬ ਨੇ ਇੱਕ ਜਿਹੜੀ ਗੱਲ ਕਹੀ ਵੀ ਪੈਸੇ ਦੀ ਕਮੀ, ਮੈਂ ਅਲੀ ਸਾਹਿਬ ਨੂੰ ਕਿਹਾ, ਮੈਂ ਅਲੀ ਸਾਹਿਬ ਪੈਸੇ ਦੀ ਕੋਈ ਕਮੀ ਨਹੀਂ, ਮੈਂ ਵੀ ਉਸ ਕਮੇਟੀ ਦਾ ਮੈਂਬਰ ਆ, ਬੁੱਢੇ ਨਾਲੇ ਕਮੇਟੀ ਦਾ, ਤੇ ਪੈਸੇ ਦੀ ਕੋਈ ਘਾਟ ਨਹੀਂ ਹੈ। ਲੇਕਿਨ ਉਹ ਜਿਹੜਾ ਪੱਥਰ ਵੀ ਜਿਹੜਾ ਉਹਨਾਂ ਨੇ ਨੀਂਹ ਪੱਥਰ aam aadmi party ਦੇ ਉਹ ਕਮੇਟੀ ਦੇ ਚੇਅਰਮੈਨ ਨੇ ਪੱਟਿਆ ਸੀਗਾ, ਉਹਨੂੰ ਤੋੜਿਆ ਸੀਗਾ, ਇਸ ਕਰਕੇ ਉਹ ਕਹਿੰਦੇ ਵੀ ਕੰਮ ਨਹੀਂ ਹੋ ਰਿਹਾ ਤੇ ਕੰਮ ਕਰਾਉਣਾ ਕੀ ਨਹੀਂ।
ਵਿਧਾਇਕ ਤਾਂ ਔਖੇ ਇਸ ਗੱਲ ਤੋਂ ਕਹਿੰਦੇ ਅਫਸਰਸ਼ਾਹੀ ਸੁਣਦੀ ਕੋਈ ਨਹੀਂ ਹੈ।
ਆਣਾ ਤੇ ਮਤਲਬ ਉਹ ਤਾਂ ਫਿਰ ਆਪਣਾ ਕੰਮ ਹੈ, ਸਰਕਾਰ ਦਾ ਕੰਮ ਹੈ, ਫਿਰ ਜਾਂ ਮਾਨ ਸਾਹਿਬ ਛੱਡ ਦੇਣ ਜਾਂ ਕਿਸੇ ਹੋਰ ਨੂੰ ਬਣਾ ਦਿਓ ਜਾਂ ਹੱਥ ਖੜੇ ਕਰਕੇ ਫਿਰ ਚੋਣ ਕਰਾ ਲਓ ਵੀ ਸਾਡੇ ਤੋਂ ਨਹੀਂ ਚੱਲਦਾ ਕੰਮ। 117 ਸੰਦੀਪ ਜੀ MLAs ਹੈਗੇ, ਹੁਣ ਮੈਂ 14 ਸਵਾਲ ਲਾਏ ਹੈ, ਮੇਰਾ ਇੱਕ ਸਵਾਲ ਕੱਲ੍ਹ ਲੱਗਿਆ ਤੇ ਪਤਾ ਨਹੀਂ ਪਰਸੋਂ ਲੱਗੂਗਾ ਨਹੀਂ ਲੱਗੂਗਾ। ਤੇ ਹੁਣ ਤੁਸੀਂ ਆਈਡੀਆ ਲਾ ਲਓ ਵੀ ਘੰਟੇ ਦਾ ਕੁਐਸਚਨ ਆਰ ਹੁੰਦਾ, ਉਹਦੇ ਨਾਲ ਮਸਾਂ 12-13 ਸਵਾਲ ਲੱਗਣੇ। ਇਹੀ ਸਪੀਕਰ ਸਾਹਿਬ ਸੀ, ਸੰਧਵਾਂ ਸਾਹਿਬ ਸੀ, ਬਾਕੀ ਵਿਪਕਸ਼ ਵਾਲੇ ਰੋਲਾ ਪਾ ਦੇ ਲੰਬੇ ਸੈਸ਼ਨ ਕਰੋ, ਵੀ ਹਫਤੇ ਦਾ ਕਰ ਲਓ, ਮਤਲਬ ਅਦਰਵਾਈਜ਼ ਦਾ ਟਾਈਮ ਵੇਸਟ ਕਰਨ ਵਾਲੀ ਗੱਲ।
ਵਿਧਾਨ ਸਭਾ ਦਾ ਮੌਨਸੂਨ ਸੈਸ਼ਨ ਸ਼ੁਰੂ ਹੋ ਰਿਹਾ ਹੈ, 2 ਦਿਨ ਹਾਲੇ ਬਾਕੀ ਨੇ। ਇਸੇ ਦੇ ਦੌਰਾਨ ਵੱਖ-ਵੱਖ ਵਿਧਾਇਕ ਆਪਣੇ ਮਸਲੇ ਚੁੱਕਦੇ ਨੇ। ਉਹਨਾਂ ਵਿੱਚੋਂ ਇੱਕ ਅਬੋਹਰ ਤੋਂ ਵਿਧਾਇਕ ਨੇ ਸੰਦੀਪ ਜਾਖੜ ਜੀ ਸਾਡੇ ਨਾਲ ਖੜੇ ਆ। ਉਹਨਾਂ ਨੇ ਵੀ ਖੇਤੀਬਾੜੀ ਤੇ ਗੱਲ ਕੀਤੀ, ਪ੍ਰਦੂਸ਼ਿਤ ਹੋ ਰਹੇ ਪਾਣੀ ਤੇ ਗੱਲ ਕੀਤੀ, ਅਸੀਂ ਗੱਲ ਕਰਾਂਗੇ। ਆ ਸਭ ਤੋਂ ਇੰਪੋਰਟੈਂਟ ਇਸ਼ੂ ਵੈਸੇ ਤੇ ਸਾਰੇ ਹੀ ਹੁੰਦੇ ਆ ਪੰਜਾਬ ਨਾਲ ਸੰਬੰਧਿਤ, ਪਰ ਜਿਹੜੇ ਅੱਜ ਤੁਹਾਨੂੰ ਅਹਿਮ ਲੱਗੇ ਉਹ ਇਸ਼ੂ ਕਿਉਂ ਜ਼ਰੂਰੀ ਹੈ ਰੇਜ਼ ਕਰਨੇ, ਕਿ ਉਸ ਦੇ ਉੱਤੇ ਸਰਕਾਰ ਸਹੀ ਢੰਗ ਨਾਲ ਕੰਮ ਨਹੀਂ ਕਰ ਰਹੀ?
ਨਹੀਂ, ਦੇਖੋ ਅੱਜ ਜ਼ੀਰੋ ਆਰ ਦੇ ਵਿੱਚ ਪਹਿਲੀ ਤਾਂ ਚਲੋ ਬਹੁਤ ਵਧੀਆ ਗੱਲ ਕੀਤੀ ਵੀ ਪਹਿਲੇ ਹੀ ਜਿਹੜਾ ਸੈਸ਼ਨ ਹੈ ਇੰਨਾ ਲੰਬਾ ਹੈ, ਮਤਲਬ 2 ਦਿਨ ਦਾ, ਤੇ ਅੱਜ ਸਿਰਫ ਸ਼ਰਧਾਂਜਲੀ ਦੇਣੀ ਸੀ, ਲੇਕਿਨ ਸਪੀਕਰ ਸਾਹਿਬ ਨੇ ਜ਼ੀਰੋ ਆਰ ਵੀ ਉਹਦੇ ਵਿੱਚ ਅਲਾਓ ਕਰਤਾ, ਸ਼ਾਮਿਲ ਕਰਤਾ। ਤੇ ਮੈਂ ਜਿਹੜੀ ਗੱਲ ਕੀਤੀ, ਇੱਕ ਤਾਂ ਜਿਹੜੇ ਕਿਸਾਨ ਹੈ ਆਪਣੇ ਕਿਸਾਨ ਭਰਾ ਅੱਜ ਚੰਡੀਗੜ੍ਹ ਦੇ ਵਿੱਚ ਧਰਨਾ ਦੇ ਰਹੇ ਹੈ, ਤੇ ਉਹਨਾਂ ਦਾ ਇੱਕ ਤੁਸੀਂ ਮੇਨ ਡਿਮਾਂਡ ਜੀ ਜਿਹੜਾ ਤੁਸੀਂ ਵੇਖੋਗੇ, ਉਹ ਕਹਿ ਰਹੇ ਹੈ ਵੀ ਜਿਹੜੀ ਖੇਤੀਬਾੜੀ ਪੰਜਾਬ ਦੀ ਨੀਤੀ ਹੈ ਉਹਨੂੰ ਜਨਤਕ ਕਰੋ। ਉਹ ਕੀ ਕਹਿ ਰਹੇ? ਜਨਤਕ ਕਰੋ, ਲਾਗੂ ਕਰੋ ਨਹੀਂ। ਦੇਖੋ ਹੈਰਾਨਗੀ ਦੀ ਗੱਲ ਹੈ ਵੀ ਪੰਜਾਬ ਦੀ ਹੁਣ ਮੌਕੇ ਦੀ ਸਰਕਾਰ ਨੇ ਰਿਪੋਰਟ ਬਣਾਏ ਨੂੰ 3 ਮਹੀਨੇ ਹੋ ਗਏ, ਸਰਕਾਰ ਕੋਲੇ ਪਈ ਹੈ। ਮੈਂ ਅੰਦਰ ਸਪੀਕਰ ਸਾਹਿਬ ਨੂੰ ਕਿਹਾ ਵੀ ਮੈਂ ਖੇਤੀਬਾੜੀ ਕਮੇਟੀ ਦਾ ਮੈਂਬਰ ਹੈਗਾ, ਸਾਡੇ ਚੇਅਰਮੈਨ ਸਾਹਿਬ ਵੀ ਬੈਠੇ ਸੀ, ਦੋਨ ਸਾਹਿਬ। ਮੈਂ ਕਿਹਾ ਜੀ ਸਾਨੂੰ ਹੀ ਨਹੀਂ ਅਵੇਲੇਬਲ ਕਰਾ ਰਹੇ। ਮੈਂ ਕਈ ਵਾਰ ਕਮੇਟੀ 'ਚ ਕਹਿਤਾ ਵੀ ਉਹ ਰਿਪੋਰਟ ਪੜ੍ਹ ਤਾਂ ਲਈਏ, ਤੇ ਮੈਂ ਸਪੀਕਰ ਸਾਹਿਬ ਨੂੰ ਗੁਜ਼ਾਰਿਸ਼ ਕੀਤੀ ਸੀ ਵੀ ਤੁਸੀਂ ਇਹ ਮੁੱਦਿਆਂ ਦੀ ਗੱਲ ਕੀਤੀ, ਪੰਜਾਬ ਸਾਰਾ ਖੇਤੀਬਾੜੀ ਦੇ ਉੱਤੇ ਨਿਰਭਰ ਹੈ, ਕਿਸਾਨ ਧਰਨੇ ਤੇ ਬੈਠਾ ਹੈ, ਪਾਣੀ ਆਪਣਾ ਹੇਠਲਾ ਪਾਣੀ, ਆਪਾਂ ਜਿਹੜੀ ਇੱਕ ਬਹੁਤ ਗੰਭੀਰ ਖਬਰ ਪਿੱਛੇ ਆਈ ਸੀ ਵੀ ਪੰਜਾਬ ਦਾ GDP ਤੇ ਮਤਲਬ ਜਿਹੜਾ ਇਕਨੋਮਿਕ ਸਰਵੇ ਆਇਆ ਸੀ ਵੀ ਪਹਿਲੀ ਵਾਰ ਪੰਜਾਬ ਦਾ GDP national average ਤੋਂ ਥੱਲੇ ਚਲਾ ਗਿਆ। ਮੈਂ ਕਿਹਾ ਸਪੀਕਰ ਸਾਹਿਬ, ਇਹ ਅਹਿਮ ਮੁੱਦੇ ਹੈ, ਇਹਨਾਂ ਤੇ ਚਰਚਾ ਕਰੋ। ਅੱਜ ਕਿੰਨਾ ਸੁਨਹਿਰਾ ਮੌਕਾ ਸੀ, ਕਿਸਾਨ ਆਏ ਹੋਏ ਹੈ, ਜਥੇਬੰਦੀਆਂ ਦੇ ਆਗੂ ਨੂੰ ਬੁਲਾ ਲੈਂਦੇ, ਸਾਰੀ ਪੋਲੀਟੀਕਲ ਪਾਰਟੀ ਦੇ ਬੰਦੇ ਅੱਜ ਆਏ ਹੋਏ ਵਿਧਾਨ ਸਭਾ ਦੇ ਵਿੱਚ, ਇੱਕ ਵੱਖਰੀ ਮੀਟਿੰਗ ਕਰ ਲੈਂਦੇ।
ਤੁਹਾਨੂੰ ਕੀ ਲੱਗਦਾ ਇੰਨਾ ਜੇਰਾ ਕਰ ਕਿਉਂ ਨਹੀਂ ਰਹੀ ਪੰਜਾਬ ਸਰਕਾਰ?
ਨਹੀਂ ਤੇ ਉਹ ਤਾਂ ਸਰਕਾਰ ਨੂੰ ਸੋਚਣਾ ਹੈ। ਇੱਕ ਜੇ ਬੁਲਾ ਲੈਂਦੇ ਤੇ ਇੱਕ ਮਾਹੌਲ ਸਜਰ ਲੈਂਦੇ, ਸਜਰ ਜਾਂਦਾ, ਵਧੀਆ ਇੱਕ ਮਾਹੌਲ, ਪੋਜ਼ਿਟਿਵ ਮਾਹੌਲ ਬਣ ਜਾਂਦਾ। ਕਿਉਂਕਿ ਆਪਣੇ ਮਸਲੇ ਜਦੋਂ ਤੱਕ ਸਾਰੀ ਰਾਜਨੀਤਿਕ ਪਾਰਟੀਆਂ ਇਸ ਪਲੇਟਫਾਰਮ ਤੇ ਇਕੱਠੇ ਨਹੀਂ ਬੈਠੂਗੀ, ਕਿਉਂਕਿ ਮੈਂ ਸੰਦੀਪ ਜੀ ਪਹਿਲੇ ਵੀ ਕਈ ਵਾਰ ਕਹਿ ਚੁੱਕਿਆ ਆ, ਕਿਸਾਨੀ ਦੇ ਮਸਲੇ ਹੱਲ ਕਰਨ ਵਾਸਤੇ ਔਖੇ ਫੈਸਲੇ ਲੈਣੇ ਪੈਣੇ ਤੇ ਟਾਈਮ ਲੱਗੂਗਾ।
ਕਿਸਾਨ ਤੁਹਾਨੂੰ ਕੀ ਲੱਗਦਾ ਹੁਣ ਦੋਵਾਂ ਸਰਕਾਰਾਂ ਤੋਂ ਅੱਕੇ ਬੈਠੇ ਆ, ਕਈ ਕੇਂਦਰ ਵਾਲੇ ਪਾਸੇ ਔਖੇ ਆ, ਕੋਈ ਪੰਜਾਬ ਸਰਕਾਰ ਤੋਂ, ਕੀ ਦੋਵੇਂ ਸਰਕਾਰਾਂ ਨਹੀਂ ਸੁਣ ਰਹੀਆਂ ਕਿਸਾਨਾਂ ਦੀ ਗੱਲ?
ਨਹੀਂ ਦੇਖੋ, ਮੈਂ ਕੱਲ ਨਾ ਆਪਣੇ ਡਾਕਟਰ ਸਿੱਧੂ ਦਾ ਇੱਕ ਸ਼ੋਅ ਸੁਣ ਰਿਹਾ ਸੀਗਾ, ਜਿਨ੍ਹਾਂ ਨੇ ਆਪਣੇ ਖੇਤੀਬਾੜੀ ਆਪਣੇ ਡਾਇਰੈਕਟਰ ਵੀ ਰਹੇ ਹੋਏ ਹੈ, ਤੇ ਉਹਨਾਂ ਨੇ ਜਦੋਂ ਪਿੱਛੇ ਜਿਹੜਾ ਧਰਨਾ ਲੱਗਿਆ ਸੀ, ਜਿਹੜੀ ਮੀਟਿੰਗ ਹੋਈ, ਉਹ ਤੇ ਹਰ ਮੀਟਿੰਗ ਦੇ ਵਿੱਚ ਇਨਵੋਲਵ ਸੀ, ਦਿੱਲੀ ਵੀ ਇਨਵੋਲਵ ਸੀ। ਤੇ ਉਹਨਾਂ ਦੀ ਇੱਕ ਗੱਲ ਨਾਲ ਮੈਂ ਬੜਾ ਸਹਿਮਤ ਹਾਂ ਵੀ ਉਸ ਟਾਈਮ ਆਪਾਂ ਮਤਲਬ ਜਿਹੜੇ ਕਾਲੇ ਕਾਨੂੰਨ ਵਾਪਸ ਕਰਾਏ, ਉਹਦੇ ਵਿੱਚ ਸੁਧਾਰ ਲੈ ਕੇ ਆਉਣਾ ਚਾਹੀਦਾ ਸੀ। ਤੇ ਅੱਜ ਵੀ ਮੈਂ ਉੱਥੇ ਹੀ ਉਸੇ ਗੱਲ ਤੇ ਹਾਂ ਵੀ ਆਪਾਂ ਨੂੰ ਜਿਹੜੇ ਕਿਸਾਨੀ ਦੇ ਮੁੱਦੇ ਹੈ, ਉਹਨਾਂ ਨੂੰ ਹੱਲ ਕਰਨ ਵਾਸਤੇ ਕੋਈ ਜਾਦੂ ਦੀ ਕੋਈ ਛੜੀ ਨਹੀਂ ਹੈ। ਲੌਂਗ ਟਰਮ ਆ ਜਿਹੜਾ ਅੱਜ ਆਪਾਂ ਪੰਜਾਬ ਜਿਸ ਮੁਕਾਮ ਤੇ ਪਹੁੰਚਿਆ ਹੈ, ਕੋਈ ਰਾਤੋਂ ਰਾਤ ਆਪਾਂ ਨਹੀਂ ਇੱਥੇ ਪਹੁੰਚ ਗਏ। ਮਤਲਬ ਅਰਸਾ ਤੁਸੀਂ ਮਤਲਬ 1980 ਦੇ ਵਿੱਚ, 80s ਦੇ ਵਿੱਚ ਆ ਮੁੱਦਾ ਸ਼ੁਰੂ ਹੋਇਆ ਸੀ ਵੀ ਪਾਣੀ ਖਤਮ ਹੋ ਰਿਹਾ, ਪਾਣੀ ਖਤਮ ਹੋਣ ਨੂੰ ਹੈ, ਆਪਾਂ ਆਲਟਰਨੇਟਿਵਸ ਲੱਭੀਏ। ਤੇ ਇਸ ਕਰਕੇ ਮੇਰਾ ਅਗੇਨ ਸਰਕਾਰ ਨੂੰ ਆਈ, ਮੈਂ ਸਪੀਕਰ ਸਾਹਿਬ ਨੂੰ ਕਿਹਾ ਸੀਗਾ, ਸੰਧਵਾਂ ਸਾਹਿਬ ਨੂੰ, ਵੀ ਇੱਕ ਸੈਸ਼ਨ ਦਾ ਇੱਕ ਵੱਖਰਾ ਦਿਨ ਕਰਕੇ ਸਾਰਿਆਂ ਨੂੰ ਇਕੱਠਾ ਕਰ ਲਓ ਤੇ ਉਹਦੇ ਤੇ ਚਰਚਾ ਤਾਂ ਕਰੀਏ। ਜਿਹੜੀ ਖੇਤੀਬਾੜੀ ਪਾਲਿਸੀ ਹੈ, ਉਹਦੇ ਉੱਤੇ ਪੜ੍ਹ ਕੇ ਵੀ ਉਹਦੇ ਵਿੱਚ ਹੈ ਕੀ, ਉਹ PDF ਹੈ ਤੁਹਾਡੇ ਕੋਲੇ, ਭੇਜ ਦਿਓ ਸਾਰਿਆਂ ਨੂੰ, ਹਫਤੇ ਦਾ ਟਾਈਮ ਦੇ ਦਿਓ ਵੀ ਆਪਣੀ ਪੜ੍ਹ ਕੇ ਤਿਆਰੀ ਕਰਕੇ ਇੱਕ ਦਿਨ ਆ ਜਾਓ, ਇੱਥੇ ਨਾ ਕਰੋ ਤੇ ਕਾਨਫਰੰਸ ਹਾਲ 'ਚ ਆ ਜਾਓ। ਤਿੰਨ ਤਿੰਨ ਚਾਰ ਚਾਰ ਰਾਜਨੀਤਿਕ ਪਾਰਟੀਆਂ, ਹਰ ਪਾਰਟੀ ਤੋਂ ਤਿੰਨ ਚਾਰ ਆਗੂ ਬੁਲਾ ਲਓ, ਜਥੇਬੰਦੀ ਬੁਲਾ ਲਓ।
ਇੱਕ ਪਾਸੇ ਸਰਕਾਰ ਜਿਹੜਾ ਪਰਦਾ ਨਹੀਂ ਚੁੱਕ ਰਹੀ ਕਿ ਪਾਲਿਸੀ ਬਣੀ ਹੈ ਤਾਂ ਉਹਦੇ 'ਚ ਹੈ ਕੀ ਹੈ, ਇਹੋ ਜਿਹੀ ਕਿਹੜੀ ਗੱਲ ਹੈ?
ਇੱਕ ਹਾਂ ਤੇ ਉਹ ਨਹੀਂ, ਆ ਕਿਹੜਾ ਸੀਕ੍ਰੇਟ ਹੈ? ਇਸ ਤੋਂ ਪਹਿਲੇ ਅਜੇਵੀਰ ਜਾਖੜ ਜੀ ਜਦੋਂ ਫਾਰਮਰ ਕਮਿਸ਼ਨ ਦੇ ਚੇਅਰਮੈਨ ਸੀ ਤੇ ਡਾਕਟਰ ਸਿੱਧੂ, ਉਹਨਾਂ ਨੇ ਜਿਸ ਦਿਨ ਬਣਾਈ ਅਗਲੇ ਦਿਨ ਉਹਨਾਂ ਨੇ ਆਨਲਾਈਨ ਕਰਤਾ ਵੀ ਜਿਹਨੂੰ ਪੜ੍ਹਨਾ ਪੜ੍ਹੋ, ਕਿਉਂਕਿ ਆ ਜਿਹੜੀ ਪਾਲਿਸੀ ਵੀ ਬਣਾਈ ਹੈ ਹੁਣ ਮੌਕੇ ਦੀ ਸਰਕਾਰ ਨੇ, ਕੋਈ ਸੀਕ੍ਰੇਟ 'ਚ ਤਾਂ ਬਣੀ ਨਹੀਂ। ਉਹਨਾਂ ਨੇ ਕਮੇਟੀਆਂ ਨਾਲ ਵਿਚਾਰ ਵਟਾਂਦਰਾ ਕੀਤਾ, PAU ਦੇ ਪ੍ਰੋਫੈਸਰਸ ਨਾਲ, ਡਾਕਟਰਾਂ ਨਾਲ, ਕਿਸਾਨਾਂ ਨਾਲ, ਸਾਰਿਆਂ ਨਾਲ ਗੱਲਬਾਤ ਕਰਕੇ ਆ ਪਾਲਿਸੀ ਬਣੀ ਹੈ। ਕੋਈ ਇਹਦੇ ਵਿੱਚ ਮੈਂ 100% ਤੁਹਾਨੂੰ ਕਹਿ ਸਕਦਾ, ਪੁਰਾਣੀ ਪਾਲਿਸੀਆਂ ਚੱਕ ਲਓ ਤੇ ਆ ਚੱਕ ਲਓ, ਕੋਈ ਨਵੀਂ ਗੱਲ ਵੀ ਨਹੀਂ ਹੋਊਗੀ। ਪਰ ਆਪਾਂ ਚਲੋ ਕੁਝ ਵੀ ਹੈ, ਲੇਕਿਨ ਆਪਾਂ ਹੁਣ ਮਸਲਾ ਜੇ ਹੱਲ ਕਰਨਾ ਹੈ, ਉਹਦੇ ਉੱਤੇ ਪਹਿਲਾ ਸਟੈਪ ਹੈ ਵੀ ਚਰਚਾ ਕਰਕੇ ਕੁਝ ਮੁੱਦਿਆਂ ਤੇ ਹੋ ਸਕਦਾ ਕੁਝ ਮੁੱਦਿਆਂ ਤੇ ਸਹਿਮਤੀ ਨਾ ਬਣੇ, ਪਰ ਜੇ ਚਰਚਾ ਕਰਾਂਗੇ ਹੌਲੀ ਹੌਲੀ ਕੁਝ ਮੁੱਦਿਆਂ ਤੇ ਸਹਿਮਤੀ ਬਣਾ ਕੇ ਇੱਕ ਪਹਿਲਾ ਕਦਮ ਤਾਂ ਚੁੱਕੀ ਹੈ।
ਇਸੇ ਕਰਕੇ ਨਹੀਂ ਘੁੰਡ ਚੁੱਕਿਆ ਜਾ ਰਿਹਾ। ਇੱਕ ਹੋਰ ਗੱਲ ਦੱਸੋ, ਜਿਹੜਾ ਬੁੱਢੇ ਨਾਲੇ ਵਾਲਾ ਮਸਲਾ ਹੋਇਆ, aam aadmi party ਦੇ MLA ਤੁਹਾਡੇ ਨਾਲ ਹੀ ਉੱਥੇ ਟੱਕਰਦੇ ਹੋਣੇ ਆ ਵਿਧਾਨ ਸਭਾ 'ਚ, ਮਿਲੇ ਕਿ ਨਹੀਂ ਮਿਲੇ? ਕਿਉਂਕਿ ਤੁਸੀਂ ਰੀਟਵੀਟ ਕੀਤਾ ਕਿ ਬੁੱਢੇ ਨਾਲੇ ਦੇ ਜਿਹੜਾ ਨੀਂਹ ਪੱਥਰ ਤੋੜੇ ਜਾ ਰਹੇ ਆ, ਆਪ ਹੀ ਸਰਕਾਰ ਨੀਂਹ ਪੱਥਰ ਰੱਖਦੀ, ਆਪ ਹੀ ਤੋੜ ਦਿੰਦੀ।
ਨਹੀਂ, ਉਹ ਮੈਂ ਅੰਦਰ ਉਹ ਵੀ ਮੈਂ ਆ ਗੱਲ ਕੀਤੀ ਸੀ, ਕਿਉਂਕਿ ਇਆਲੀ ਸਾਹਿਬ ਨੇ ਉਹਦੇ ਬਾਰੇ ਗੱਲ ਕੀਤੀ ਤੇ ਮੈਂ ਇਆਲੀ ਸਾਹਿਬ ਨੇ ਇੱਕ ਜਿਹੜੀ ਗੱਲ ਕਹੀ ਵੀ ਪੈਸੇ ਦੀ ਕਮੀ, ਮੈਂ ਇਆਲੀ ਸਾਹਿਬ ਨੂੰ ਕਿਹਾ, ਮੈਂ ਇਆਲੀ ਸਾਹਿਬ ਪੈਸੇ ਦੀ ਕੋਈ ਕਮੀ ਨਹੀਂ, ਮੈਂ ਵੀ ਉਸ ਕਮੇਟੀ ਦਾ ਮੈਂਬਰ ਆ, ਬੁੱਢੇ ਨਾਲੇ ਕਮੇਟੀ ਦਾ, ਤੇ ਪੈਸੇ ਦੀ ਕੋਈ ਘਾਟ ਨਹੀਂ ਹੈ। ਲੇਕਿਨ ਉਹ ਜਿਹੜਾ ਪੱਥਰ ਵੀ ਜਿਹੜਾ ਉਹਨਾਂ ਨੇ ਨੀਂਹ ਪੱਥਰ aam aadmi party ਦੇ ਉਹ ਕਮੇਟੀ ਦੇ ਚੇਅਰਮੈਨ ਨੇ ਪੱਟਿਆ ਸੀਗਾ, ਉਹਨੂੰ ਤੋੜਿਆ ਸੀਗਾ, ਇਸ ਕਰਕੇ ਉਹ ਕਹਿੰਦੇ ਵੀ ਕੰਮ ਨਹੀਂ ਹੋ ਰਿਹਾ। ਤੇ ਕੰਮ ਕਰਾਉਣਾ ਕੀ ਨਹੀਂ, ਅੰਦਰ ਸਪੀਕਰ ਸਾਹਿਬ ਕਹਿੰਦੇ ਵੀ ਆਪਣਾ ਹਾਊਸ ਜਿਹੜਾ ਹੈ, ਹਾਊਸ is most powerful, ਆਪਾਂ ਨੇ ਸਰਕਾਰ ਚਲਾਣੀ ਹੈ। ਤੇ ਜਦੋਂ ਆਪਾਂ ਐਡਮਿਟ ਕਰ ਰਹੇ ਵੀ ਸਰਕਾਰ ਆਪਣੇ ਤੋਂ ਨਹੀਂ ਚੱਲ ਰਹੀ, ਬੁੱਢਾ ਨਾਲਾ ਉੱਥੇ ਦਾ ਉੱਥੇ ਹੀ ਖੜਾ ਹੈ, ਤੇ ਮਤਲਬ ਕਮੀ ਤਾਂ ਫਿਰ ਸਾਡੇ 'ਚ ਹੀ ਹੈ।
ਫਿਰ ਸੱਤਾ ਧਿਰ ਦੇ ਵਿਧਾਇਕ ਤਾਂ ਔਖੇ ਇਸ ਗੱਲ ਤੋਂ, ਕਹਿੰਦੇ ਅਫਸਰਸ਼ਾਹੀ ਸੁਣਦੀ ਕੋਈ ਨਹੀਂ ਹੈ।
ਨਹੀਂ ਤੇ ਸੁਣਵਾਣਾ ਤੇ ਮਤਲਬ ਉਹ ਤਾਂ ਫਿਰ ਆਪਣਾ ਕੰਮ ਹੈ, ਸਰਕਾਰ ਦਾ ਕੰਮ ਹੈ, ਫਿਰ ਜਾਂ ਮਾਨ ਸਾਹਿਬ ਛੱਡ ਦੇਣ ਜਾਂ ਕਿਸੇ ਹੋਰ ਨੂੰ ਬਣਾ ਦਿਓ ਜਾਂ ਹੱਥ ਖੜੇ ਕਰਕੇ ਫੇਰ ਚੋਣ ਕਰਾ ਲਓ ਵੀ ਸਾਡੇ ਤੋਂ ਨਹੀਂ ਚੱਲਦਾ ਕੰਮ। ਤੇ ਕੰਮ ਤਾਂ ਸਰਕਾਰ ਨੂੰ, ਕੰਮ ਕਰਾਉਣਾ ਤਾਂ ਸਰਕਾਰ ਦਾ ਕੰਮ ਹੈ ਨਾ। ਤੇ ਉਹਦੇ ਤੇ ਵੀ ਮਾਨ ਸਾਹਿਬ ਨੇ ਖੜੇ ਹੋ ਕੇ ਅੰਦਰ ਜਵਾਬ ਤਾਂ ਦਿੱਤਾ ਸੀ। ਉਹ ਪੁਰਾਣੀ ਗੱਲ ਹੈ ਕਿ ਵੀ ਹਾਂ, ਉਹਨਾਂ ਨੇ ਮੈਨੂੰ ਵੀ ਪੁਆਇੰਟ ਆਊਟ ਕਰਕੇ ਕਿਹਾ ਵੀ ਸੰਦੀਪ, ਮੈਂ 2008 'ਚ ਵੀ ਉੱਥੇ ਗਿਆ ਸੀਗਾ।
ਹਾਂ, ਉਹ ਫਾਜ਼ਿਲਕਾ ਦੇ ਕਈ ਪਿੰਡਾਂ ਦੇ ਨਾਮ ਰੱਟੀ ਫਿਰਦੇ ਆ।
ਬਹੁਤ ਨਾ ਨਹੀਂ, ਚਲੋ ਵਧੀਆ ਗੱਲ ਹੈ ਗਏ ਸੀ, ਲੇਕਿਨ ਮਸਲਾ ਤਾਂ ਉੱਥੇ ਦਾ ਉੱਥੇ ਹੀ ਖੜਾ ਤੇ ਮਸਲਾ ਤਾਂ ਉੱਥੇ ਦਾ ਉੱਥੇ ਹੀ ਖੜਾ। ਸੋ ਇਸ ਕਰਕੇ ਅਹਿਮ ਮੁੱਦੇ ਹੈ ਉਹਨਾਂ ਦੇ ਉੱਤੇ। ਹੁਣ 117 ਸੰਦੀਪ ਜੀ MLAs ਹੈਗੇ, ਹੁਣ ਮੈਂ 14 ਸਵਾਲ ਲਾਏ ਹੈ, ਮੇਰਾ ਇੱਕ ਸਵਾਲ ਕੱਲ੍ਹ ਲੱਗਿਆ ਤੇ ਪਤਾ ਨਹੀਂ ਪਰਸੋਂ ਲੱਗੂਗਾ ਨਹੀਂ ਲੱਗੂਗਾ। ਤੇ ਹੁਣ ਤੁਸੀਂ ਆਈਡੀਆ ਲਾ ਲਓ ਵੀ ਘੰਟੇ ਦਾ ਕੁਐਸਚਨ ਆਰ ਹੁੰਦਾ, ਉਹਦੇ ਬਾਅਦ ਮਸਾਂ 12-13 ਸਵਾਲ ਲੱਗਣੇ ਤੇ 117 ਬੰਦੇ, ਤੇ ਕੌਣ ਮਤਲਬ ਉਹਨੇ ਆਪਣੇ ਹਲਕੇ ਦੀ ਵੀ ਗੱਲ ਕਰਨੀ ਹੈ, ਜਿਹੜੇ ਪੰਜਾਬ ਦੇ ਮਸਲੇ ਉਹਦੇ ਤੇ ਵੀ ਗੱਲ ਕਰਨੀ ਹੈ। ਤੇ ਅੰਦਰ ਸਾਰਿਆਂ ਨੇ ਕਿਹਾ ਸੀਗਾ ਵੀ ਇਹੀ ਸਪੀਕਰ ਸਾਹਿਬ ਸੀ, ਸੰਧਵਾਂ ਸਾਹਿਬ ਸੀ, ਬਾਕੀ ਵਿਪਕਸ਼ ਵਾਲੇ ਰੌਲਾ ਪਾਉਂਦੇ ਲੰਬੇ ਸੈਸ਼ਨ ਕਰੋ, ਵੀ ਹਫਤੇ ਦਾ ਕਰ ਲਓ, ਮਤਲਬ ਅਦਰਵਾਈਜ਼ ਆਦਾ ਟਾਈਮ ਵੇਸਟ ਕਰਨ ਵਾਲੀ ਗੱਲ ਹੈ।